ਚੌਦਾਂ ਜਨਵਰੀ ਨੂੰ ਲੜਕੀ ਦਾ ਵਿਆਹ ਰੱਖਿਆ ਗਿਆ ਸੀ। ਲਖਵਿੰਦਰ ਕੌਰ ਲੜਕੀ ਬੱਬੀ, ਸੁਨੀਤਾ ਨੇ ਸਹੇਲੀ ਬਣ ਕੇ ਉਹਨੂੰ ਭਜਾ ਕੇ ਖੜਿਆ।
ਅਕਸਰ ਕਈ ਵਾਰ ਸੁਣ ਲੈਂਦੇ ਹਾਂ ਕਿ ਲੜਕਾ ਜਿਹੜਾ ਲੜਕੀ ਨੂੰ ਭਜਾ ਕੇ ਲੈ ਗਿਆ ਤਾਂ ਪਰ ਤੁਹਾਡੀ ਲੜਕੀ ਨੂੰ ਉਸਦੀ ਸਹੇਲੀ ਭਜਾ ਕੇ ਲੈ ਗਈ।
ਸਾਡੇ ਘਰੇ ਆਉਂਦੀ ਸੀ, ਹੁਣ ਥੋੜ੍ਹਾ ਚਿਰ ਹੀ ਹੋਣ ਲੱਗਾ ਸੀ ਆਉਣ। ਪਹਿਲਾਂ ਸਕੂਲੇ ਸਕੂਲੇ ਦੋਸਤੀ ਸੀ ਇਹਨਾਂ ਦੀ।
ਜਦੋਂ ਉਹ ਘਰ ਆਉਂਦੀ ਸੀ ਤਾਂ ਕਿਤੇ ਨਾ ਕਿਤੇ ਤੁਸੀਂ ਕਦੇ ਦੇਖਿਆ ਹੋਵੇ ਅਜਿਹੀ ਹਰਕਤ, ਮਤਲਬ ਕਈ ਵਾਰ ਕੁੜੀਆਂ ਕੁੜੀਆਂ ਦੇ ਨਾਲ ਕਰਦੀਆਂ ਹੋਣ ਜਿਹੜੀਆਂ ਤੁਹਾਨੂੰ ਵੀ ਸ਼ੱਕ ਹੋਇਆ ਹੋਵੇ?
ਨਹੀਂ, ਅਸੀਂ ਵੇਖਿਆ ਹੀ ਨਹੀਂ ਆ। ਜੇ ਅਸੀਂ ਵੇਖਿਆ ਹੁੰਦਾ ਤਾਂ ਅਸੀਂ ਸਮਝ ਜਾਂਦੇ। ਸਾਨੂੰ ਪਤਾ ਹੀ ਨਹੀਂ, ਅਸੀਂ ਭੋਲ ਹੀ ਮਾਰੇ ਗਏ। ਸਾਡੀ ਕੁੜੀ ਨਹੀਂ ਸੀ ਆਂਦੀ ਤੇ ਉਹਨਾਂ ਦੀ ਕੁੜੀ ਉਹਨੂੰ, ਉਹਦੀ ਮਾਂ ਨੂੰ ਆਂਦੀ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੈਂ ਇਹਦਾ ਵਿਆਹ ਨਹੀਂ ਹੋਣ ਦੇਣਾ।
ਥੋੜ੍ਹੇ ਦਿਨ ਬਾਕੀ ਨੇ ਜਦੋਂ ਅ, ਲੜਕੀ ਦਾ ਵਿਆਹ ਹੋਣਾ ਸੀ ਤਾਂ ਕਿਤੇ ਨਾ ਕਿਤੇ ਸਮਾਨ ਵੀ ਤੁਹਾਡੇ ਵੱਲੋਂ ਦਾਜ ਦੇ ਵਿੱਚ ਜਿਹੜਾ ਆਪਣੀ ਧੀ ਨੂੰ ਦੇਣਾ ਸੀ। ਲੜਕੇ ਵਾਲਿਆਂ ਨਾਲ ਤੁਹਾਡੀ ਹੋਈ ਗੱਲਬਾਤ ਹੁਣ ਕੋਈ? ਲੜਕੇ ਵਾਲਿਆਂ ਨੇ ਤੁਹਾਨੂੰ ਕੀ ਕਿਹਾ?
ਉਹਨਾਂ ਸਾਨੂੰ ਹੁਣ ਜਵਾਬ ਦਿੱਤਾ, ਅਸੀਂ ਵੀ ਉਹਨਾਂ ਨੂੰ ਜਵਾਬ ਦੇ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ ਤਰਨਤਾਰਨ ਦੇ ਮੁਹੱਲਾ ਮੁਰਾਦਪੁਰ ਵਿਖੇ ਮੌਜੂਦ ਹਾਂ, ਜਿੱਥੋਂ ਦੀ ਇੱਕ ਕਹਿ ਸਕਦੇ ਹਾਂ ਕਿ ਹੈਰਾਨੀਜਨਕ ਖਬਰ ਸਾਹਮਣੇ ਆਈ ਸੀ, ਤਾਂ ਅੱਜ ਉਸ ਘਰ ਦੇ ਵਿੱਚ ਪਹੁੰਚੇ ਹਾਂ। ਕਰਾਂਗੇ ਗੱਲਬਾਤ ਉਹਨਾਂ ਦੇ ਨਾਲ ਜਿੱਥੇ ਇੱਕ ਲੜਕੀ ਦਾ ਚੌਦਾਂ ਜਨਵਰੀ ਨੂੰ ਜਿਹੜਾ ਘਰ ਵਾਲਿਆਂ ਨੇ ਵਿਆਹ ਰੱਖਿਆ ਹੋਇਆ ਤੇ ਪਰ ਉਹ ਲੜਕੀ ਆਪਣੀ ਇੱਕ ਹੋਰ ਦੋਸਤ ਲੜਕੀ ਦੇ ਨਾਲ ਹੀ ਜਿਹੜੀ ਘਰੋਂ ਫਰਾਰ ਹੋ ਗਈ। ਤਾਂ ਫਿਲਹਾਲ ਪਰਿਵਾਰਕ ਮੈਂਬਰ ਚਿੰਤਤ ਨੇ, ਲਗਾਤਾਰ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰ ਰਹੇ ਨੇ ਕਿ ਸਾਡੀ ਲੜਕੀ ਨੂੰ ਲੱਭ ਕੇ ਲਿਆਂਦਾ ਜਾਵੇ। ਤਾਂ ਇਹ ਤਸਵੀਰਾਂ ਨੇ ਉਸ ਘਰ ਦੀਆਂ। ਕੈਮਰਾਮੈਨ ਕਹੂੰਗਾ ਇੱਕ ਵਾਰ ਪਹਿਲਾਂ ਸਮਾਨ ਦਿਖਾ ਦਿੱਤਾ ਜਾਵੇ ਜਿਹੜਾ ਆਪਣੀ ਧੀ ਦੇ ਦਾਜ ਵਿੱਚ ਇਹਨਾਂ ਵੱਲੋਂ ਦਿੱਤਾ ਜਾਣਾ ਸੀ, ਪਰ ਜਿਹੜੇ ਵਿਆਹ ਦੇ ਚਾਅ ਏ ਉਹ ਧਰੇ ਧਰਾਏ ਰਹਿ ਗਏ। ਤਾਂ ਪਰਿਵਾਰਕ ਮੈਂਬਰ ਲਗਾਤਾਰ ਪ੍ਰਸ਼ਾਸਨ ਤੋਂ ਵੀ ਮੰਗ ਕਰ ਰਹੇ ਨੇ ਕਿ ਸਾਡੀ ਲੜਕੀ ਨੂੰ ਜਿਹੜਾ ਲੱਭ ਕੇ ਲਿਆਂਣ ਦਿੱਤਾ ਜਾਵੇ। ਤਾਂ ਸਾਡੇ ਨਾਲ ਉਸ ਲੜਕੀ ਦੀ ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਮਾਤਾ ਜੀ, ਕੀ ਕਹੋਗੇ, ਕੀ ਗੱਲਬਾਤ ਹੋਈ? ਸਭ ਤੋਂ ਪਹਿਲਾਂ ਦੱਸੋ ਤੁਹਾਡੀ ਬੇਟੀ ਦਾ ਨਾਮ ਕੀ ਸੀ, ਤਾਂ ਕਿਹੜੀ ਆ ਜਿਹੜੀ ਚੌਦਾਂ ਜਨਵਰੀ ਨੂੰ ਤੁਸੀਂ ਵਿਆਹ ਰੱਖਿਆ ਹੋਇਆ ਸੀ?
ਹਾਂਜੀ, ਚੌਦਾਂ ਜਨਵਰੀ ਨੂੰ ਲੜਕੀ ਦਾ ਵਿਆਹ ਰੱਖਿਆ ਗਿਆ ਸੀ। ਲਖਵਿੰਦਰ ਕੌਰ ਲੜਕੀ ਬੱਬੀ, ਸੁਨੀਤਾ ਨੇ ਸਹੇਲੀ ਬਣ ਕੇ ਉਹਨੂੰ ਭਜਾ ਕੇ ਖੜਿਆ।
ਅੱਛਾ ਮਾਤਾ ਜੀ, ਇਹ ਗੱਲ ਕਰ ਰਹੇ ਹੋ ਸਹੇਲੀ ਨੇ ਹੀ ਆਪਣੀ ਸਹੇਲੀ ਨੂੰ ਭਜਾ ਕੇ ਖੜਿਆ, ਕਿਉਂਕਿ ਹੈਰਾਨੀਜਨਕ ਜਿਹੜੀ ਗੱਲ ਸਾਹਮਣੇ ਆਈ ਹੈ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਅਕਸਰ ਕਈ ਵਾਰ ਸੁਣ ਲੈਂਦੇ ਹਾਂ ਕਿ ਲੜਕਾ ਜਿਹੜਾ ਲੜਕੀ ਨੂੰ ਭਜਾ ਕੇ ਲੈ ਗਿਆ ਤਾਂ ਪਰ ਤੁਹਾਡੀ ਲੜਕੀ ਨੂੰ ਉਸਦੀ ਸਹੇਲੀ ਭਜਾ ਕੇ ਲੈ ਗਈ। ਆਖਿਰ ਉਸ ਦੀ ਦੋਸਤੀ ਕਿੱਦਾਂ ਪਈ ਜਿਹੜੀ ਤੁਹਾਡੀ ਲੜਕੀ ਦੇ ਨਾਲ?
ਇਹ ਦਸ ਇਹ ਦੋਸਤੀ ਇਹਨਾਂ ਦੀ ਬਣੀ ਸਕੂਲ ਦੇ ਵਿੱਚੋਂ, ਗੰਗਾ ਮਾਤਾ ਸਕੂਲ ਚੋਂ।
ਅੱਛਾ ਜੀ, ਅੱਛਾ ਜੀ।
ਸਕੂਲੇ ਜਾਂਦੀਆਂ ਸੀ। ਹਾਂਜੀ।
ਤੁਹਾਡੇ ਘਰ ਆਉਂਦੀ ਸੀ ਉਹ?
ਸਾਡੇ ਘਰੇ ਆਉਂਦੀ ਸੀ, ਹੁਣ ਥੋੜ੍ਹਾ ਚਿਰ ਹੀ ਹੋਣ ਲੱਗਾ ਸੀ ਆਉਣ।
ਅੱਛਾ ਜੀ,
ਹਾਂਜੀ, ਪਹਿਲਾਂ ਸਕੂਲੇ ਸਕੂਲੇ ਦੋਸਤੀ ਸੀ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਅੱਛਾ ਮਾਤਾ ਜੀ, ਲਗਾਤਾਰ ਦੱਸ ਰਹੇ ਹੋ ਤੁਹਾਡੇ ਘਰ ਵੀ ਆਉਂਦੀ ਸੀ, ਤਾਂ ਜਦੋਂ ਘਰ ਆਉਂਦੀ ਸੀ ਤਾਂ ਕਿਤੇ ਨਾ ਕਿਤੇ ਇਹ ਤੁਹਾਡੇ ਨਾਲ ਜਾਂ ਤੁਹਾਡੀ ਲੜਕੀ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਕਿ ਜਾਂ ਅਸੀਂ ਦੋਵੇਂ ਸਹੇਲੀਆਂ ਵਾਂ। ਮੈਂ ਕ- ਅਕਸਰ ਮਾਵਾਂ ਨੂੰ ਜਿਹੜੀਆਂ ਧੀਆਂ ਗੱਲ ਸਾਂਝੀ ਕਰ ਲੈਂਦੀਆਂ ਨੇ ਕਿ ਮਾਤਾ ਮੈਂ ਹੁਣ ਮੈਂ ਵਿਆਹ ਨਹੀਂ ਕਰਾਉਣਾ ਜਾਂ ਮੈਂ ਇਸ ਲੜਕੀ ਨਾਲ ਹੀ ਰਹਿਣਾ।
ਸਾਡੀ ਕੁੜੀ ਨਹੀਂ ਸੀ ਆਂਦੀ ਤੇ ਉਹਨਾਂ ਦੀ ਕੁੜੀ ਉਹਨੂੰ ਉਹਦੀ ਮਾਂ ਨੂੰ ਆਂਦੀ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੈਂ ਇਹਦਾ ਵਿਆਹ ਨਹੀਂ ਹੋਣ ਦੇਣਾ। ਸਾਡੀ ਕੁੜੀ ਨੇ ਨਹੀਂ ਸਾਨੂੰ ਕਦੀ ਦੱਸਿਆ ਵੀ ਮੈਂ ਵਿਆਹ ਕਰਾਉਣਾ ਇਹਦੇ ਨਾਲ।
ਅੱਛਾ ਜੀ।
ਹਾਂਜੀ, ਸਾਡੀ ਕੁੜੀ ਨੇ ਕਦੀ ਨਹੀਂ ਕਿਹਾ। ਅਸੀਂ ਮੰਗ ਵੀ ਦਿੱਤੀ ਵੀ ਅਸੀਂ ਵਿਆਹ ਵੀ ਧਰਤਾ, ਜੇ ਸਾਨੂੰ ਪਤਾ ਹੁੰਦਾ ਸੀ ਇਹ ਕੰਮ ਹੋਣ ਨਹੀਂ ਦੇਣਾ।
ਅੱਛਾ ਮਾਤਾ ਜੀ, ਗੱਲ ਕੀਤੀ ਉਹ ਅ, ਮੰਗ ਦਿੱਤੀ ਤਾਂ ਕੁੜੀ ਦੀ ਤੁਸੀਂ ਮੰਗਣੀ ਕਰ ਦਿੱਤੀ, ਤਾਂ ਹੁਣ ਥੋੜ੍ਹੇ ਦਿਨ ਬਾਕੀ ਨੇ ਜਦੋਂ ਅ, ਲੜਕੀ ਦਾ ਵਿਆਹ ਹੋਣਾ ਸੀ, ਤਾਂ ਕਿਤੇ ਨਾ ਕਿਤੇ ਸਮਾਨ ਵੀ ਤੁਹਾਡੇ ਵੱਲੋਂ ਦਾਜ ਦੇ ਵਿੱਚ ਜਿਹੜਾ ਆਪਣੀ ਧੀ ਨੂੰ ਦੇਣਾ ਸੀ ਲਿਆਂਦਾ ਹੋਇਆ ਹੈ, ਤਾਂ ਲੜਕੇ ਵਾਲਿਆਂ ਨਾਲ ਤੁਹਾਡੀ ਹੋਈ ਗੱਲਬਾਤ ਹੁਣ ਕੋਈ? ਲੜਕੇ ਵਾਲਿਆਂ ਨੇ ਤੁਹਾਨੂੰ ਕੀ ਕਿਹਾ?
ਉਹਨਾਂ ਸਾਨੂੰ ਹੁਣ ਜਵਾਬ ਦਿੱਤਾ, ਅਸੀਂ ਵੀ ਉਹਨਾਂ ਨੂੰ ਜਵਾਬ ਦੇ ਦਿੱਤਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਉਹਨਾਂ ਤੇ ਜਵਾਬ ਹੁਣ ਦੇਣਾ ਸੀ ਜਦੋਂ ਸਾਡੀ ਸਾ ਦੋਵਾਂ ਤਰ੍ਹਾਂ ਦੀ ਹਾਰਾ ਨਹੀਂ ਹੋਣ ਡਈ।
ਕਿੰਨਾ ਕੁ ਖਰਚਾ ਲੱਗ ਗਿਆ ਤੁਹਾਡਾ?
ਸਾਡਾ ਖਰਚਾ ਵਾਧੂ ਹੋਇਆ, ਸਾਡਾ ਲੱਖ ਡੇਢ ਲੱਖ ਤੇ ਗਹਿਣੇ ਤੇ ਲੱਗ ਗਿਆ।
ਠੀਕ ਹੈ ਜੀ।
ਹਾਂਜੀ, ਆਹ ਸੱਤਰ ਅੱਸੀ ਹਜ਼ਾਰ ਸਮਾਨ ਤੇ ਲੱਗ ਗਿਆ, ਦੋ ਲੱਖ ਸਾਡਾ ਲੱਗ ਗਿਆ।
ਠੀਕ ਹੈ ਮਾਤਾ ਜੀ, ਹਰੇਕ ਨੇ ਜਿੰਨੇ ਵੀ ਇਹ ਤੁਹਾਡੀ ਖਬਰ ਦੇਖੀ ਸੁਣੀ ਤਾਂ ਹਰੇਕ ਕੋਈ ਵਿਅਕਤੀ ਜਿਹੜਾ ਹੈਰਾਨ ਜ਼ਰੂਰ ਹੋਇਆ ਅਜਿਹੀ ਖਬਰ ਸੁਣ ਕੇ। ਤਾਂ ਹੋ ਇਹ ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਕੋਲ ਗਏ ਹੋ ਜਾਂ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਹੋਵੇ ਕਿ ਅਜਿਹਾ ਸਾਡੀ ਲੜਕੀ ਦੇ ਨਾਲ ਉਸਦੀ ਸਹੇਲੀ ਨੇ ਕੀਤਾ ਹੈ, ਤੇ ਪਰ ਤੁਹਾਡੀ ਅਜੇ ਤੱਕ ਕੋਈ ਸੁਣਵਾਈ ਕਿਸੇ ਨੇ ਕੀਤੀ ਹੋਵੇ?
ਨਹੀਂ ਕੀਤੀ ਸਾਡੀ ਸੁਣਵਾਈ। ਪੁਲਿਸ ਕੋਲ ਮਦਦ ਮੰਗੀ, ਨਹੀਂ ਦਿੱਤੀ ਪੁਲਿਸ ਨੇ ਮਦਦ।
ਘਰੇ ਕਿਸ ਗਈ ਕਿਸ ਦਿਨ ਲੜਕੀ?
ਲੜਕੀ ਚੌਵੀ ਤਰੀਕ ਦੀ ਗਈ, ਬੁੱਧਵਾਰ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਮਾਤਾ ਜੀ, ਇਹ ਹੁਣ ਉਸ ਘਰ ਗਏ ਹੋ ਜਿਨ੍ਹਾਂ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਸਾਡੀ ਲੜਕੀ ਉਹਨਾਂ ਦੀ ਲੜਕੀ ਨਾਲ ਭੱਜੀ ਹੈ, ਤਾਂ ਉਸ ਘਰ ਤੁਸੀਂ ਗਏ ਹੋ, ਕਿਸੇ ਮੋਤਬਾਰ ਨੂੰ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਹੋਵੇ?
ਅਸੀਂ ਕੀਤੀ ਉਹਨਾਂ ਦੇ ਨਾਲ ਕੋਸ਼ਟ, ਅਸੀਂ ਜੇ ਚੌਵੀ ਤਰੀਕ ਤੇ ਨਾਲ ਲੱਭਣ ਵੀ ਗਏ, ਖੜਿਆ ਉਹਨੂੰ। ਉਹ ਆਂਦੀ ਮੇਰੀ ਕੁੜੀ ਨੇ ਤੁਹਾਡੀ ਕੁੜੀ ਨਾਲ ਵਿਆਹ ਕਰਾਉਣਾ, ਤੁਹਾਡੀ ਕੁੜੀ ਦਾ ਵਿਆਹ ਨਹੀਂ ਹੋਣ ਦੇਣਾ।
ਅੱਛਾ, ਉਹ ਇਦਾਂ ਉਹ ਇਦਾਂ ਹੀ ਕਹਿੰਦੇ ਕਿ ਸਾਡੀ ਕੁੜੀ ਨੇ ਤੁਹਾਡੀ ਕੁੜੀ ਨਾਲ ਵਿਆਹ ਕਰਾਉਣਾ ਜੀ?
ਉਹਦੀ ਮਾਂ ਨੇ ਕਿਹਾ ਮੈਨੂੰ। ਵਿਆਹ ਕਰਾਉਣਾ ਵਾ, ਸਾਡੀ ਕੁੜੀ ਤੁਹਾਡੀ ਕੁੜੀ ਤੋਂ ਬਗੈਰ ਰਹਿ ਨਹੀਂ ਸਕਦੀ, ਉਹਨੇ ਵਿਆਹ ਹੀ ਕਰਾਉਣਾ ਉਹਦੇ ਨਾਲ, ਤੁਹਾਡੀ ਕੁੜੀ ਦਾ ਵਿਆਹ ਨਹੀਂ ਹੋਣ ਦੇਣਾ। ਸਾਨੂੰ ਉਹਨਾਂ ਧਮਕੀ ਲਾਈ ਦੋ ਮਹੀਨੇ ਪਹਿਲਾਂ ਹੀ।
ਅੱਛਾ ਜੀ, ਠੀਕ ਹੈ।
ਹਾਂਜੀ।
ਸੋ ਮਾਤਾ ਜੀ, ਅੱਛਾ ਉਹਨਾਂ ਨੇ ਸਿੱਧਾ ਹੀ ਤੁਹਾਨੂੰ ਕਹਿ ਦਿੱਤਾ ਕਿ ਵਿਆਹ ਨਹੀਂ ਹੋਣ ਦੇਣਾ ਤੁਹਾਡੀ ਕੁੜੀ ਦਾ, ਸਾਡੀ ਕੁੜੀ ਨੇ ਵਿਆਹ ਕਰਾਉਣਾ ਹੈ। ਤਾਂ ਕਿਤੇ ਨਾ ਕਿਤੇ ਜਦੋਂ ਉਹ ਘਰ ਆਉਂਦੀ ਸੀ ਤਾਂ ਕਿਤੇ ਨਾ ਕਿਤੇ ਤੁਸੀਂ ਕਦੇ ਦੇਖਿਆ ਹੋਵੇ ਅਜਿਹੀ ਹਰਕਤ, ਮਤਲਬ ਕਈ ਵਾਰ ਕੁੜੀਆਂ ਕੁੜੀਆਂ ਦੇ ਨਾਲ ਕਰਦੀਆਂ ਹੋਣ ਜਿਹੜੀਆਂ ਤੁਹਾਨੂੰ ਵੀ ਸ਼ੱਕ ਹੋਇਆ ਹੋਵੇ?
ਨਹੀਂ, ਅਸੀਂ ਵੇਖਿਆ ਹੀ ਨਹੀਂ ਆ। ਜੇ ਅਸੀਂ ਵੇਖਿਆ ਹੁੰਦਾ ਤਾਂ ਅਸੀਂ ਸਮਝ ਜਾਂਦੇ।
ਅੱਛਾ ਜੀ,
ਸਾਨੂੰ ਪਤਾ ਹੀ ਨਹੀਂ, ਅਸੀਂ ਭੋਲ ਹੀ ਮਾਰੇ ਗਏ।
ਠੀਕ ਹੈ ਜੀ।
ਅੱਛਾ ਮਾਤਾ ਜੀ, ਕਿੰਨੇ ਧੀਆਂ ਪੁੱਤ ਕਿੰਨੇ ਨੇ ਤੁਹਾਡੇ? ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ? ਹਸਬੈਂਡ ਹੈਗੇ ਆ?
ਮੇਰੇ ਦੋ ਮੁੰਡੇ ਆ ਤੇ ਦੋ ਮੇਰੀਆਂ ਨੌਵਾਂ, ਇੱਕ ਮੇਰੀ ਕੁੜੀ ਹੋਰ ਆ ਵੱਡੀ।
ਅੱਛਾ ਜੀ। ਅੱਛਾ ਜੀ। ਠੀਕ ਹੈ। ਤੇ ਮਾਤਾ ਜੀ, ਕਿਤੇ ਨਾ ਕਿਤੇ ਅਹ, ਨਾਰਾਜ਼ਗੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਕਿਉਂਕਿ ਕਿਤੇ ਨਾ ਕਿਤੇ ਲੋਕ ਕਈ ਤਰ੍ਹਾਂ ਦੇ ਜਿਹੜਾ ਤੁਹਾਡੀਆਂ ਖਬਰਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ ਵੀ ਕਈ ਤਰ੍ਹਾਂ ਦੇ ਤੰਜ ਵੀ ਕੱਸ ਰਹੇ ਨੇ, ਤਾਂ ਕਿਤੇ ਨਾ ਕਿਤੇ ਅਹ, ਨਾਰਾਜ਼ਗੀ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ ਫਿਰ।
ਫਿਰ ਅਸੀਂ ਕਰਾਂਗੇ, ਫਿਰ ਅਸੀਂ ਕਰਾਂਗੇ ਜੋ ਵੀ ਹੋਊਗਾ। ਸਾ
ਅੱਛਾ, ਅ- ਅ, ਮੰਗ ਪੁਲਿਸ ਕੋ ਕੀ ਮੰਗ ਹੈ ਜੀ?
ਪੁਲਿਸ ਕੋਲ ਅਸੀਂ ਮੰਗ ਮੰਗ ਰਹੇ ਵੀ ਸਾਡੀ ਕੁੜੀ ਲੱਭ ਕੇ ਸਾਨੂੰ ਦੇ ਦਿਓ। ਹਾਂਜੀ।
ਠੀਕ ਹੈ। ਸੋ ਇਹ ਮਾਤਾ ਜੀ ਨੇ ਜਿਨ੍ਹਾਂ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਦੱਸ ਦਈਏ ਕਿ ਮੁਰਾਦਪੁਰ ਮੁਹੱਲਾ ਤਰਨਤਾਰਨ ਤੋਂ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਲੜਕੀ ਹੀ ਲੜਕੀ ਨੂੰ ਭਜਾ ਕੇ ਲੈ ਗਈ, ਤਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੀ ਖਬਰਾਂ ਪ੍ਰਕਾਸ਼ਿਤ ਹੋਈਆਂ ਨੇ, ਤਾਂ ਕਿਤੇ ਨਾ ਕਿਤੇ ਉਸ ਘਰ ਵਿੱਚ ਪੁੱਜ ਕੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਪਰਿਵਾਰ ਵੱਲੋਂ ਜਿਹੜੀ ਸਾਰੀ ਕਹਾਣੀ ਦੱਸੀ ਗਈ ਹੈ ਕਿ ਕਿਵੇਂ ਉਹਨਾਂ ਦੀ ਲੜਕੀ ਨੂੰ ਇਹਨਾਂ ਵੱਲੋਂ ਕਿਹਾ ਗਿਆ ਕਿ ਉਸ ਦੀ ਸਹੇਲੀ ਹੀ ਜਿਹੜੀ ਘਰੋਂ ਵਿਆਹ ਤੋਂ ਪਹਿਲਾਂ ਵਰਗਲਾ ਕੇ ਲੈ ਗਈ। ਤਾਂ ਫਿਲਹਾਲ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਵਿਆਹ ਦਾ ਜਿਹੜਾ ਸਮਾਨ ਵੀ ਜਿਹੜਾ ਲਿਆਂਦਾ ਸੀ, ਉਹ ਵੀ ਸਾਡਾ ਹੁਣ ਘਰੇ ਧਰੇ ਧਰਿਆ ਰਹਿ ਗਿਆ। ਤਾਂ ਕੁੜੀ ਦੇ ਜਿਹੜੇ ਜਿੱਥੇ ਮੰਗਣੀ ਹੋਈ ਸੀ, ਉਹਨਾਂ ਵੱਲੋਂ ਵੀ ਜਿਹੜਾ ਵਿਆਹ ਤੋਂ ਹੁਣ ਇਨਕਾਰ ਕਰ ਦਿੱਤਾ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਿੰਨੀ ਜਲਦੀ ਇਸ ਕੇਸ ਨੂੰ ਜਿਹੜਾ ਹੱਲ ਕਰੇਗੀ। ਕੈਮਰਾਮੈਨ ਇੰਦਰ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।